ਅੱਜ ਵੀ ਬਹੁਤ ਜ਼ਿਆਦਾ ਧੁੰਦ ਹੈ, ਧੁੰਦ ਵਾਲਾ ਮੌਸਮ। ਇਹ ਲੋਹੜੀ ਤੱਕ ਤੇ ਐਂ ਹੀ ਮੌਸਮ ਰਹਿਣਾ ਹੈ ਨਾ। ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ। ਟਾਈਮ ਹੋ ਗਿਆ 9 ਵਜੇ ਦਾ। ਮੈਂ ਕੱਲ੍ਹ ਕੱਪੜੇ ਧੋਏ ਸੀ, ਕੱਪੜੇ ਤੇ ਸੁੱਕ ਗਏ ਸ਼ਾਇਦ। ਤੇ ਆਪਾਂ ਪਹਿਲਾਂ ਲਪੇਟਦੇ ਹਾਂ ਇਹਨਾਂ ਨੂੰ, ਫਿਰ ਆਪਾਂ ਕਰਦੇ ਹਾਂ ਜੀ ਹੋਰ ਕੰਮ ਕਾਰ। ਕੱਲ੍ਹ 12-1 ਵਜੇ ਸੋਹਣੀ ਧੁੱਪ ਨਿਕਲ ਆਈ ਸੀ, ਕੱਲ੍ਹ ਕੱਪੜੇ ਸਾਰੇ ਸੁੱਕ ਗਏ ਨੇ। ਆਪਾਂ ਲਪੇਟ ਕੇ ਰੱਖਦੇ ਹਾਂ ਪਹਿਲਾਂ ਕੱਪੜਿਆਂ ਨੂੰ। ਚਾਹ ਪਾਣੀ ਆਪਾਂ ਬਣਾ ਲਿਆ, ਪੀ ਲਿਆ, ਰੋਟੀ ਬਣਾਵਾਂਗੇ ਠਹਿਰ ਕੇ। ਖਲਾਰਾ ਪਿਆ ਜੀ ਸਾਰਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜੀ ਇੱਥੇ ਟਾਈਮ ਹੈ 8:30 ਵਜੇ ਦਾ। ਆਪਾਂ ਨੇ ਰਸੋਈ ਦੀ ਸਫਾਈ ਕਰ ਲਈ, ਭਾਂਡੇ ਭੁੰਡੇ ਮਾਂਜ ਲਏ ਨੇ ਤੇ ਕੱਲ੍ਹ ਕੱਪੜੇ ਧੋਏ ਸੀ, ਉਹ ਮੈਂ ਤਹਿ ਲਾ ਕੇ ਰੱਖ ਲਏ ਨੇ। ਤੇ ਅੱਜ ਧੁੱਪ ਨਿਕਲੀ ਵਾਹਵਾ। ਸਵੇਰੇ ਤੇ ਕਾਫੀ ਜ਼ਿਆਦਾ ਧੁੰਦ ਸੀ, ਪਰ ਹੁਣ ਧੁੱਪ ਨਿਕਲ ਗਈ। ਕੱਪੜੇ ਅੱਜ ਨਹੀਂ ਧੋਣ ਦੀ ਸਲਾਹ ਸੀ, ਪਰ ਧੁੱਪ ਦੇਖ ਕੇ ਮੈਂ ਕਿਹਾ ਚਲ ਧੋ ਲਈਏ। ਕੱਲ੍ਹ ਡੈਡੀ ਕਾਫੀ ਦਿਨਾਂ ਤੋਂ ਆਏ ਨੇ, 3-4 ਦਿਨਾਂ ਬਾਅਦ ਕੱਪੜੇ ਪਏ ਸੀ ਧੋਣ ਵਾਲੇ। ਤੇ ਜਾਕਟਾਂ ਜੂਕਟਾਂ ਮੈਂ ਚਲੋ ਅੱਜ ਧੁੱਪ ਨਿਕਲੀ ਹੈ, ਧੋ ਲੈਂਦੇ ਹਾਂ, ਤੇ ਭਾਵੇਂ ਨਾ ਨਿਕਲੇ ਹਨਾ। ਮੋਟੇ ਕੱਪੜੇ ਸੀਗੇ। ਆਪਣੀ ਕੋਲ ਮਸ਼ੀਨ ਚੱਲ ਰਹੀ, ਮਸ਼ੀਨ 'ਚ ਕੱਪੜੇ ਪਾਏ, ਝਾੜੂ ਆਪਾਂ ਲਾ ਲਿਆ, ਕੂੜਾ ਪਿਆ ਚੱਕਣ ਵਾਲਾ, ਚੱਕਦੇ ਹਾਂ ਤੇ ਕੁਛ ਮੈਂ ਉੱਪਰ ਪਾਈ ਧੋ ਕੇ। ਬਸ ਠੰਡ ਦੇ ਵਿੱਚ ਜੋ ਜ਼ਰੂਰੀ ਕੰਮ ਨੇ ਉਹ ਕਰਨੇ ਹੀ ਨੇ ਹਨਾ। ਕੱਪੜੇ ਡੇਲੀ ਤੇ ਨਹੀਂ, ਇੱਕ ਦਿਨ ਛੱਡ ਕੇ ਜ਼ਰੂਰ ਧੋਣੇ ਪੈਂਦੇ ਨੇ। ਵੀ ਆਪਾਂ ਇੱਧਰੋਂ ਸਫਾਈ ਕਰਦੇ ਹਾਂ, ਲਾਨੇ ਝਾੜੂ ਪੋਚੇ। ਜੀ ਟਾਈਮ ਹੋ ਗਿਆ ਸ਼ਾਮ ਦਾ, ਸ਼ਾਮ ਦੇ 4-5 ਵੱਜ ਗਏ ਨੇ। ਹਾਂਜੀ, 4:30 ਦਾ ਟਾਈਮ ਹੋ ਗਿਆ। ਤੇ ਆਪਾਂ ਕੱਪੜੇ ਧੋਏ ਸੀ ਤੇ ਹੁਣ ਠੰਡ ਜਿਹੀ ਹੋ ਗਈ ਜਿੱਦਾਂ, ਧੁੰਦ ਪੈਣ ਲੱਗ ਗਈ। ਜੀ ਸ਼ਾਮ ਦਾ ਟਾਈਮ ਹੋ ਗਿਆ 4, 4:30 ਵਜੇ ਦਾ। ਤੇ ਸ਼ਾਮ ਦੀ ਚਾਹ ਆਪਾਂ ਬਣਾ ਕੇ ਪੀ ਪੂ ਲਈ। ਤੇ ਮੈਂ ਕੱਪੜੇ ਧੋਏ ਸੀ, ਉਤਾਰ ਕੇ ਅੰਦਰ ਰੱਖ ਲਏ ਨੇ। ਤੇ ਆਪਾਂ ਲਾਨੇ ਆਂ ਜੀ ਤਹਿ ਕੱਪੜਿਆਂ ਨੂੰ, ਫੇਰ ਆਪਾਂ ਕੋਈ ਬਣਾਉਂਦੇ ਹਾਂ ਸਬਜ਼ੀ ਭਾਜੀ। ਅੱਜ ਬਣਾਵਾਂਗੇ, ਬੰਦ ਗੋਭੀ ਪਈ ਹੈ। ਤੇ ਮੈਂ ਮਟਰ ਦੁਪਹਿਰੇ ਲਏ ਸੀ, ਉਹ ਕੱਢ ਕੇ ਰੱਖ ਲਏ ਸੀ। ਫੁੱਲ ਗੋਭੀ, ਸਬਜ਼ੀਆਂ ਹੁਣ ਸਸਤੀਆਂ ਹੋ ਗਈਆਂ, 30 ਰੁਪਏ, 50 ਰੁਪਏ 2 ਕਿਲੋ ਮਟਰ, ਗੋਭੀ 10 ਰੁਪਏ ਕਿਲੋ। ਵਧੀਆ ਸਬਜ਼ੀਆਂ ਹੁਣ ਫਰੈਸ਼ ਫਰੈਸ਼ ਆਉਂਦੀਆਂ ਨਾਲੇ, ਤੇ ਨਾਲੇ ਸਸਤੀਆਂ ਨੇ। ਤੇ ਹੁਣ ਮੈਂ ਲਾਨੀ ਹਾਂ ਕੱਪੜੇ ਤਹਿ, ਲਾ ਕੇ ਰੱਖਦੇ ਹਾਂ ਫਿਰ। ਛੇਤੀ ਜਿਹੀ ਹਨੇਰਾ ਪੈ ਜਾਂਦਾ। ਅੱਜ ਐਂ ਲੱਗਦਾ ਜਿਵੇਂ ਬਾਰਿਸ਼ ਵਾਲਾ ਮੌਸਮ ਬਣ ਗਿਆ ਸ਼ਾਮੀ ਜਿਹੀ। ਇਹ ਕੱਪੜੇ ਪਏ ਨੇ, ਤਹਿ ਲਾਨੇ ਆ ਇਹਨਾਂ ਦੀ।
ਇਹ ਕੋਟੀ ਮੋਟੀ ਹੈ। ਵੈਸੇ ਮੈਂ ਪਾਏ ਕੋਠੇ ਤੇ ਸੀ, ਪਰ ਫਿਰ ਵੀ ਗਿੱਲੀ ਰਹਿ ਗਈ ਵਿੱਚੋਂ, ਸੁੱਕੀ ਨਹੀਂ। ਮੈਂ ਕੱਲ੍ਹ ਧੋਏ ਸੀ ਕਾਫੀ ਕੱਪੜੇ, ਉਹ ਮੈਂ ਸਵੇਰੇ ਤਹਿ ਲਾ ਕੇ ਰੱਖ ਲਏ ਸੀ। ਇਹ ਇੱਕ ਵਿਛਾੜ ਧੋਇਆ ਸੀ ਮੈਂ ਕੰਬਲ ਦਾ, ਬਾਕੀ ਨਹੀਂ ਧੋਏ। ਵਿਛਾੜ ਇੰਨੇ ਮੈਲੇ ਨਹੀਂ ਹੈ ਸੀ ਅਜੇ। ਇਹ ਆਪਾਂ ਵੀ ਦਿਨੇ ਵੀ ਲਈ ਰੱਖੀਦਾ ਇਹੀ ਕੰਬਲ ਤੇ ਰਾਤ ਨੂੰ ਵੀ, ਫਿਰ ਤਾਂ ਕਰਕੇ ਜ਼ਿਆਦਾ ਮੈਲਾ ਜਿਹਾ ਲੱਗ ਰਿਹਾ ਸੀ। ਮੈਂ ਚੱਲ ਪਾਣੀ ਚੋਂ ਕੱਢ ਲਈਏ, ਕੋਈ ਸੁੱਕ ਤੇ ਫਟਾਫਟ ਹੀ ਜਾਂਦੇ ਮਸ਼ੀਨ 'ਚ, ਇੰਨਾ ਸੁਕਾਉਣਾ ਔਖਾ ਨਹੀਂ। ਕੱਲ੍ਹ ਵਾਲੇ ਮੈਂ ਤਹਿ ਲਾ ਕੇ ਸੰਭਾਲ ਲਏ ਸੀਗੇ, ਇਹ ਡੈਡੀ ਤੇ ਤਹਿ ਲਾ ਕੇ ਰੱਖ ਦਿੱਤੇ, ਆਪਣੇ ਨੇ ਇੱਧਰ। ਨਾਲ ਦੀ ਨਾਲ ਕੱਪੜੇ ਸੰਭਾਲਣੇ ਵਧੀਆ ਲੱਗਦੇ, ਜੇ ਨਾ ਸੁੱਕਣ ਫਿਰ ਮੁਸ਼ਕਲ ਹੋ ਜਾਂਦੀ ਹੈ, ਫਿਰ ਤੇ ਰੱਖਣੇ ਪੈਂਦੇ ਨੇ, ਇੱਧਰ ਉੱਧਰ ਸੁੱਕਣੇ ਪਾਣੇ ਪੈਂਦੇ ਨੇ। ਅੱਜ ਧੁੱਪ ਕਾਫੀ ਸੀ, ਅੱਜ ਸੁੱਕ ਗਏ ਨੇ ਤੇ ਨਾਲ ਹਵਾ ਵੀ ਚੱਲ ਰਹੀ ਸੀ। ਤੇ ਕੱਲ੍ਹ ਵੀ ਬਹੁਤ ਜ਼ਿਆਦਾ ਠਾਰੀ ਜਿਹੀ ਸੀ, ਠੰਡ ਵਾਲਾ ਦਿਨ ਸੀ। ਅੱਜ ਵੀ ਇਹ 3-4 ਦਿਨ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਸ਼ਾਮ ਰਾਤ ਨੂੰ ਤੇ ਟਾਈਮ ਨਾਲ ਹੀ ਧੁੰਦ ਗਿਰ ਜਾਂਦੀ ਹੈ। ਬੱਚੇ ਹਜੇ ਨਾਨਕੇ ਨਹੀਂ ਆਏ ਨਹੀਂ, ਸ਼ਾਇਦ ਕੱਲ੍ਹ ਨੂੰ ਆਉਣਗੇ। ਅੱਜ ਆਉਣਾ ਸੀ, ਅੱਜ ਫਿਰ ਨਹੀਂ ਆਏ, ਕੱਲ੍ਹ ਨੂੰ ਆਉਣਗੇ। ਫਿਰ ਤਾਂ ਡੇਲੀ ਕੱਪੜੇ ਧੋਣੇ ਪੈਂਦੇ ਨੇ, ਬੱਚੇ ਸਕੂਲ ਵੀ ਜਾਂਦੇ ਨੇ, ਡਰੈਸਾਂ ਵੀ ਹੋ ਜਾਂਦੀਆਂ। ਵੈਸੇ ਵੀ ਬੱਚਿਆਂ ਨਾਲ ਜ਼ਿਆਦਾ ਕੱਪੜੇ ਹੋ ਜਾਂਦੇ ਨੇ। ਵੈਸੇ ਇੱਕ ਅੱਧਾ ਦਿਨ ਨਾ ਧੋਵੋ ਸਰ ਜਾਂਦਾ, ਪਰ ਬੱਚਿਆਂ ਨਾਲ ਫਿਰ ਰੋਜ਼ ਧੋਣੇ ਪੈਂਦੇ। ਜੀ ਕੱਪੜੇ ਆਪਾਂ ਲਪੇਟ ਲਏ ਤੇ ਮੈਂ ਵਿਛਾੜ ਚੜ੍ਹਾਨੀ ਕੰਬਲ ਤੇ। ਬਿਨਾਂ ਵਿਛਾੜ ਤੋਂ ਠੰਡਾ ਠੰਡਾ ਜਿਹਾ ਲੱਗਦਾ। ਵਿਛਾੜ ਆਪਾਂ ਚੜ੍ਹਾ ਦਿੱਤਾ ਤੇ ਸਾਈਡਾਂ ਤੇ ਮੈਂ ਸੂਈ ਨਾਲ ਟਾਂਕੇ ਲਾ ਦਿੱਤੇ ਨੇ ਚਾਰਾਂ ਕੋਨਿਆਂ ਤੇ। ਵੈਸੇ ਇਹਨੂੰ ਸੀਣ ਦੀ ਲੋੜ ਨਹੀਂ, ਜਿੱਪ ਲੱਗੀ ਸੀ। ਹਾਂਜੀ। ਚਲੋ, ਕੱਪੜਿਆਂ ਦਾ ਆਪਣਾ ਕੰਮ ਨਿਬੜਿਆ। ਹੁਣ ਮੈਂ ਜਾਂਦੀ ਹਾਂ ਰਸੋਈ 'ਚ, ਨਾਲੇ ਭਾਂਡੇ ਪਏ ਨੇ ਮਾਂਜਣ ਵਾਲੇ ਥੋੜ੍ਹੇ ਜਿਹੇ ਚਾਹ ਵਾਲੇ, ਤੇ ਨਾਲੇ ਕੋਲ ਕੱਟਦੇ ਹਾਂ ਸਬਜ਼ੀ।
ਹੁਣ ਰਸੋਈ 'ਚ ਚੱਲੀਏ ਜੀ। ਸਬਜ਼ੀ ਆਪਾਂ ਕੱਟ ਲਈ, ਕੱਟ ਕੇ ਧੋ ਕੇ ਰੱਖ ਲਈ। ਇਹ ਰੱਖਿਆ ਜੀ ਤੇਲ, ਇਹ ਤੜਕਾ ਕੱਟ ਕੇ ਰੱਖ ਲਿਆ ਆਪਾਂ। ਬਣਾਉਂਦੇ ਆ ਜੀ ਸਬਜ਼ੀ, ਤੜਕਾ ਲਾਉਂਦੇ ਹਾਂ ਸਬਜ਼ੀ ਨੂੰ, ਬਸ ਤੇਲ ਗਰਮ ਹੋ ਗਿਆ। ਜੀ ਸਬਜ਼ੀ ਆਪਾਂ ਪਾ ਕੇ ਨਾ ਕੜਾਹੀ 'ਚ ਢੱਕਤੀ ਸੀ ਕਿ ਜਦੋਂ ਸਬਜ਼ੀ ਪਾਉਂਦੇ ਆ ਨਾ, ਫੁੱਲ ਗੋਭੀ ਹੋ ਗਈ ਚਾਹੇ ਬੰਦ ਹੋ ਗਈ, ਹੈ ਨਾ, ਇੱਕਦਮ ਕੜਾਹੀ ਭਰ ਜਾਂਦੀ ਹੈ। ਤੇ ਮੈਂ ਪਾ ਕੇ ਨਾ ਥੋੜ੍ਹੀ ਦੇਰ ਸੇਕ ਲਵਾਇਆ ਇਹਨੂੰ। ਹੁਣ ਨੀਚੇ ਜਿਹੀ ਬੈਠ ਕੇ ਥੋੜ੍ਹੇ ਆਲੂ ਵੀ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਇਹ 'ਚ ਪਾਉਂਦੇ ਹਾਂ ਲੂਣ ਮਿਰਚ। ਮੈਂ ਅਜੇ ਕੁਛ ਨਹੀਂ ਪਾਇਆ ਇਹਦੇ 'ਚ, ਥੋੜ੍ਹਾ ਜੀਰਾ ਪਾਇਆ ਸੀ। ਮੈਂ ਹਰੀਆਂ ਮਿਰਚਾਂ ਪਾਈਆਂ ਈ, ਥੋੜ੍ਹੀਆਂ ਜਿਹੀ ਲਾਲ ਮਿਰਚਾਂ ਪਾ ਦਾਂਗੀ। ਤੇ ਲੂਣ ਮਿਰਚ ਪਾ ਕੇ ਬਸ ਫਿਰ ਥੋੜ੍ਹੀ ਦੇਰ ਇਹਨੂੰ ਐਦਾਂ ਖੁੱਲ੍ਹੇ ਨੂੰ ਹੀ ਪਕਾਵਾਂਗੇ, ਢੱਕਣ ਨਹੀਂ ਦੇਵਾਂਗੀ, ਥੋੜ੍ਹਾ ਪਾਣੀ ਉਹ ਜਿਹੜਾ ਸੜ ਜਾਏਗਾ ਇਹਦੇ 'ਚੋਂ। ਅਸੀਂ ਬੰਦ ਗੋਭੀ ਬੱਚੇ ਬਹੁਤ ਘੱਟ ਖਾਂਦੇ ਨੇ ਤੇ ਬਣਾਈ ਦਾ ਵੀ ਬਹੁਤ ਘੱਟ ਹੈ। ਇੱਕ ਫੁੱਲ ਸੀ, ਮੈਂ ਅੱਧਾ ਫੁੱਲ ਬਣਾਇਆ ਇਹਦੇ ਚੋਂ। ਦੋ ਕੁ ਆਲੂ ਪਾ ਲਏ, ਥੋੜ੍ਹੇ ਜਿਹੇ ਮਟਰ ਪਾ ਕੇ। ਆਟਾ ਮੈਂ ਗੁੰਨ੍ਹ ਕੇ ਰੱਖ ਲਿਆ, ਹੁਣ ਆਪਾਂ ਧਨੀਆ ਕੱਟਦੇ ਹਾਂ ਤੇ ਸਬਜ਼ੀ ਬਸ ਬਣ ਹੀ ਚੱਲੀ ਹੈ। ਫਿਰ ਆਪਾਂ ਕੋਲ ਰੋਟੀਆਂ ਤਾਰ ਲਾਂਗੇ ਦੋ ਚਾਰ।
ਧਨੀਆ ਕੱਟ ਲਈਏ। ਲਓ ਜੀ, ਸਬਜ਼ੀ ਆਪਣੀ ਬਣ ਗਈ। ਧਨੀਆ ਧੁਨੀਆ ਮੈਂ ਕੱਟ ਕੇ ਪਾ ਦਿੱਤਾ। ਤੇ ਇੱਧਰ ਰੱਖਤਾ ਆਪਾਂ ਨੇ ਤਵਾ ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ, ਉਤਾਰ ਕੇ ਫਿਰ ਭੋਗ ਲਵਾਉਂਦੇ ਹਾਂ ਫਿਰ। ਫਿਰ ਜੀ ਆਪਾਂ ਪੰਜ ਸੱਤ ਫੁਲਕੇ ਬਣਾ ਲਈਏ। ਸ਼ਾਮ ਨੂੰ ਚਾਹ ਦੇ ਨਾਲ ਪਿੰਨੀ ਪੁੰਨੀ ਖਾ ਲਓ, ਕੋਈ ਚੀਜ਼ ਖਾ ਲਓ ਨਾ, ਤੇ ਰਾਤ ਨੂੰ ਭੁੱਖ ਬਹੁਤ ਘੱਟ ਲੱਗਦੀ ਹੈ। ਤੇ ਆਪਾਂ ਥੋੜ੍ਹੇ ਜਿਹੇ ਫੁਲਕੇ ਬਣਾਉਂਦੇ ਹਾਂ ਰਾਤ ਨੂੰ। ਫਿਰ ਬੱਚੇ ਆ ਗਏ, ਫਿਰ ਵੱਖਰੀ ਗੱਲ ਹੈ। ਲਓ ਜੀ, ਰੋਟੀ ਆਪਾਂ ਬਣਾ ਲਈ ਤੇ ਭੋਗ ਲਵਾ ਦੀ ਬਾਬਾ ਜੀ ਨੂੰ। ਜੀ, ਰੋਟੀ ਆਪਾਂ ਬਣਾ ਕੇ ਖਾ ਖੂ ਲਈ। ਆਪਾਂ ਕਰਦੇ ਹਾਂ ਜੀ ਹੁਣ ਰਸੋਈ ਦੀ ਸਫਾਈ।
ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਗਰਮ ਕਰ ਲਾਂਗੇ, ਜਿਹਨੇ ਪੀਣਾ ਹੋਇਆ ਪੀ ਲੈਣਗੇ। ਦਹੀਂ ਤੇ ਮੇਰੇ ਤੋਂ ਸਰਦੀਆਂ 'ਚ ਜੰਮਦੀ ਨਹੀਂ ਹੈ, ਬਹੁਤ ਘੱਟ ਜੰਮਦੀ ਹੈ, ਦੁੱਧ ਹੀ ਖਰਾਬ ਹੋ ਜਾਂਦਾ ਹੈ। ਫਿਰ ਆਪਾਂ ਦੁੱਧ ਹੀ ਗਰਮ ਕਰਕੇ ਦੇ ਦਈਦਾ, ਪੀ ਲੈਂਦੇ ਨੇ। ਖੱਟੀ ਨਹੀਂ ਬਣਦੀ ਦਹੀਂ, ਦੁੱਧ ਫਟ ਜਾਂਦਾ ਜੇ ਗਰਮ ਜੇ ਦੁੱਧ ਨੂੰ ਲਾਓ ਖੱਟਾ, ਉਹ ਸਵਾਦ ਨਹੀਂ ਉੱਦਾਂ ਦੀ ਬਣਦੀ ਹੈ। ਇਹ ਨਾਰੀਅਲ ਦਾ ਬੁਰਾਦਾ ਰੱਖਿਆ, ਥੋੜ੍ਹਾ ਜਿਹਾ ਪਾ ਲਈਦਾ ਦੁੱਧ 'ਚ, ਸਵਾਦ ਲੱਗਦਾ। ਸਾਡੇ ਲਾਈਟ ਗਈ ਸੀ ਕਦੋਂ ਦੀ, ਹੁਣ ਆਈ ਹੈ। ਵਾਈਫਾਈ ਬੰਦ ਪਿਆ ਸੀ। ਥੋੜ੍ਹੀ ਜਿਹੀ ਸ਼ੱਕਰ ਪਾਵਾਂਗੇ, ਮੈਂ ਚੀਨੀ ਨਹੀਂ ਪਾਉਂਦੀ ਹੈ। ਅੱਗੇ ਆਪਾਂ ਰੋਟੀ ਪਾਣੀ ਖਾ ਲਿਆ, ਦੁੱਧ ਗਰਮ ਆਪਣਾ ਹੋ ਜਾਏਗਾ ਹੁਣ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ਣ, ਖੁਸ਼ ਰੱਖਣ। ਚਲੋ ਜੀ, ਕੱਲ੍ਹ ਨੂੰ ਇੱਕ ਨਵੇਂ ਵਲੌਗ ਨਾਲ ਮਿਲਾਂਗੇ ਤੇ ਸਤਿ ਸ਼੍ਰੀ ਅਕਾਲ ਜੀ।